ਸਰਪੰਚੀ ਦੀਆਂ ਚੋਣਾਂ ਦਾ ਮਾਹੌਲ ਇਸ ਟਾਈਮ ਪੂਰੇ ਸਿਖਰਾਂ ਤੇ ਭਖਿਆ ਹੋਇਆ ਹੈ। ਕਈਆਂ ਦੇ ਫਾਰਮ ਰਿਜੈਕਟ ਹੋਏ ਨੇ ਤੇ ਕਈਆਂ ਦੇ ਸਿਲੈਕਟ ਹੋਏ ਨੇ। ਉਸ ਵਿੱਚ ਜਿਨ੍ਹਾਂ ਦੇ ਫਾਰਮ ਸਿਲੈਕਟ ਹੋਏ ਨੇ, ਉਹਨਾਂ ਵੱਲੋਂ ਚੋਣ ਨਿਸ਼ਾਨ ਲੈਣ ਲਈ ਲੰਬੀਆਂ ਲੰਬੀਆਂ ਕਤਾਰਾਂ ਵੇਖੀਆਂ ਜਾ ਰਹੀਆਂ ਨੇ। ਇਸੇ ਦੌਰਾਨ ਪੱਤਰਕਾਰਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਤਾਂ ਲਖਵੀਰ ਸਿੰਘ ਹੈ, ਬੈਠੇ ਪਿੰਡ 'ਚ ਸਾਰੇ ਡਾਕਟਰ ਸੋਨੀ ਕਹਿੰਦੇ ਆ।
ਕਿਹੜਾ ਪਿੰਡ ਹੈ ਜੀ?
ਜੀ, ਮੇਰਾ ਪਿੰਡ ਖਾਨਪੁਰ ਗੰਡਿਆ ਜੀ।
ਤੇ ਅੱਜ ਜੋ ਆਪਣਾ ਚੁਣਾਵ ਨਿਸ਼ਾਨ ਲੈਣ ਵਾਸਤੇ ਖੜੇ ਹੋ, ਕੀ ਕਹਿਣਾ?
ਚੁਣਾਵ ਨਿਸ਼ਾਨ ਲੈਣ ਵਾਸਤੇ ਖੜੇ ਹਾਂ ਜੀ ਤੇ ਪੂਰੀ ਤਿਆਰੀ ਹੈ, ਫੁੱਲ ਤਿਆਰੀ ਹੈ। ਜੋ ਵੀ ਡਿਸੀਜਨ ਹੋਏਗਾ ਉਹ ਮੰਨੇ ਜਾਵਾਂਗੇ। ਬਸ ਇੱਕ ਅਸੀਂ ਚਾਹੁੰਦੇ ਹਾਂ ਵੀ ਵਿਕਾਸ ਦੇ ਵਾਸਤੇ ਖੜੇ ਹਾਂ, ਪਿੰਡ ਦਾ ਵਿਕਾਸ ਹੋਣਾ ਜ਼ਰੂਰੀ ਹੈ ਜੀ।
ਤੇ ਪਿੰਡ ਦੇ ਕਿਹੜੇ ਕਿਹੜੇ ਵਿਕਾਸ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਆਪਣਾ ਪੰਚੀ ਸਰਪੰਚੀ ਦੇ ਚੋਣਾਂ?
ਪਿੰਡ ਦੇ ਵਿੱਚ ਬਹੁਤ ਮੁੱਦੇ ਹੈ ਜੀ। ਪਿੰਡ ਦੀਆਂ ਗਲੀਆਂ ਦਾ ਬਹੁਤ ਬੁਰਾ ਹਾਲ ਹੋਇਆ ਹੋਇਆ। ਪਿੰਡ ਦੇ ਵੈਸੇ ਵੀ ਦੇਖਿਆ ਜਾਵੇ ਤਾਂ ਨਰੇਗਾ ਸਕੀਮ ਪਿੰਡ ਦੀ ਹੁੰਦੀ ਹੈ, ਲਾ ਦੂਜੇ ਪਿੰਡ ਦੇ ਜਾਂਦੇ ਆ, ਜਦ ਕਿ ਪਿੰਡ ਦੇ ਵਿੱਚ ਆਪਣਾ ਕੰਮ ਬਾਕੀ ਪਿਆ, ਪੈਂਡਿੰਗ ਪਿਆ। ਅਸੀਂ ਚਾਹੁੰਦੇ ਹਾਂ ਵੀ ਪਿੰਡ ਦੇ ਵਿੱਚ ਜਿਹੜੇ ਮੁੱਦੇ ਪਿੰਡ ਦੇ ਪਿੰਡ ਦੇ ਵਿੱਚ ਹੀ ਹੱਲ ਹੋਣ, ਨਾ ਕਿ ਗੰਡਾ ਖੇੜੀ ਜਾ ਕੇ ਕੰਮ ਕਰਾਇਆ ਜਾਵੇ, ਨਾ ਕਿ ਦੂਜੇ ਪਿੰਡ ਜਾ ਕੇ ਕੰਮ ਕਰਾਇਆ ਜਾਵੇ।
ਤੇ ਪੰਚੀ ਦੀ ਚੋਣਾਂ 'ਚ ਐਦਾਂ ਹੁੰਦਾ ਕਿ ਆਪਸੀ ਦੁਸ਼ਮਣੀਆਂ ਪੈ ਜਾਂਦੀਆਂ, ਇਸ ਚੀਜ਼ ਨੂੰ ਪਿੰਡ ਵਾਲੇ ਕਿੱਦਾਂ ਦੇਖਦੇ ਹੋ ਤੁਸੀਂ?
ਨਹੀਂ, ਸਾਡੇ ਪਿੰਡ 'ਚ ਦੁਸ਼ਮਣੀ ਵਾਲਾ ਕੋਈ ਚੱਕਰ ਨਹੀਂ ਜੀ, ਅਸੀਂ ਮਿਲ ਵਰਤ ਕੇ ਕਰ ਰਹੇ ਕੰਮ। ਹਾਂ, ਜਿੱਤ ਹਾਰ ਬਣੀ ਹੋਈ ਹੈ ਜੀ। ਜੋ ਕੈਂਡੀਡੇਟ ਦੂਜੇ ਖੜੇ ਆ ਉਹ ਵੀ ਆਪਣੇ ਹੀ ਹੈ ਆਪਣੇ ਪਿੰਡ ਦੇ ਹੈ, ਆਪਣੇ ਹੀ ਹੈ।
ਜੀ,
ਬਸ ਪੰਚੀ ਸਰਪੰਚੀ ਦੀ ਇੱਕ ਮੈਂਬਰਿੰਗ ਲੈਣ ਵਾਸਤੇ ਹੁੰਦੀ ਹੈ। ਜੋ ਵੀ ਮੈਂਬਰ ਬਣੇਗਾ ਉਹਨੂੰ ਉਹਦਾ ਸਾਰਿਆਂ ਦਾ ਧੰਨਵਾਦ ਜੋ ਬਣਾਏਗਾ ਜਿਸ ਨੂੰ।
ਤੇ ਕੀ ਨਾਮ ਹੈ ਮੈਡਮ ਤੁਹਾਡਾ?
ਸੁਰਿੰਦਰ ਕੌਰ ਹੈ ਸਰ।
ਤੇ ਆਪਣੇ ਪਿੰਡ ਵਿੱਚ ਕਿਹੜੇ ਵਿਕਾਸ ਨੂੰ ਲੈ ਕੇ ਤੁਸੀਂ ਪੰਚੀ ਸਰਪੰਚਾਂ ਦੀ ਚੋਣਾਂ 'ਚ ਖੜੇ ਹੋ?
ਸਰ, ਸਾਰੇ ਪਿੰਡ ਦੇ ਮਤਲਬ ਬਹੁਤ ਗੰਦਗੀ ਹੈ, ਵਿਕਾਸ ਨਿਕਾਸ ਸਾਡੇ ਪਿੰਡ ਦਾ ਹੋਣਾ ਚਾਹੀਦਾ ਜੀ, ਉਹਦੇ ਵਾਸਤੇ ਅਸੀਂ ਪੰਚੀ ਲੜ ਰਹੇ ਹਾਂ ਜੀ।
ਤੇ ਤੁਸੀਂ ਪੰਚ ਵਾਸਤੇ ਜਾਂ ਸਰਪੰਚ ਵਾਸਤੇ ਜੀ?
ਅਸੀਂ ਪੰਚ ਵਾਸਤੇ ਖੜੇ ਹਾਂ ਸਰ।
ਓਕੇ, ਤੇ ਅੱਜ ਜੋ ਚੋਣ ਨਿਸ਼ਾਨ ਤੁਹਾਨੂੰ ਮਿਲ ਰਿਹਾ, ਕਿੰਨੀ ਕੁ ਖੁਸ਼ੀ ਫੀਲ ਹੋ ਰਹੀ ਹੈ?
ਬਹੁਤ ਖੁਸ਼ੀ ਫੀਲ ਹੋ ਰਹੀ ਹੈ ਸਰ।
ਤੇ 15 ਤਰੀਕ ਦੀ ਕਿੱਦਾਂ ਤਿਆਰੀ ਹੈ?
ਬਹੁਤ ਫੁੱਲ ਤਿਆਰੀ ਹੈ ਸਰ। ਹਾਂਜੀ, ਪੰਚ ਬਣ ਕੇ ਅਸੀਂ ਮਤਲਬ ਚਾਹੁੰਦੇ ਵੀ ਪਿੰਡ ਨੂੰ ਅੱਗੇ ਵਧਾਵਾਂਗੇ ਸਰ।
ਕਿਹੜਾ ਪਿੰਡ ਹੈ ਤੁਹਾਡਾ, ਕੀ ਸਮੱਸਿਆ ਹੈ?
ਮੇਰਾ ਨਾਮ ਪਵਨਪ੍ਰੀਤ ਸਿੰਘ ਹੈ ਜੀ, ਪਿੰਡ ਖਿਜਰਗੜ੍ਹ ਕਨੌੜ ਹੈ ਜੀ। ਮੈਂ ਉੱਥੋਂ ਦਾ ਪਹਿਲਾਂ ਸਰਪੰਚ ਰਹਿ ਚੁੱਕਿਆ ਮੈਂ। ਹੁਣ ਅਸੀਂ ਪੰਚੀਆਂ ਸਰਪੰਚੀਆਂ ਦੇ ਕਾਗਜ਼ ਭਰੇ ਸੀਗੇ ਸਾਰੇ ਪਿੰਡ ਨੇ। ਹੁਣ ਸਾਡੀ ਦੋ ਪੰਚੀਆਂ ਦੇ ਕਾਗਜ਼ ਰੱਦ ਕਰ ਚੁੱਕੇ। ਉਹ ਆਪੋਜੀਟ ਪਾਰਟੀ ਹੈ। ਸਾਡੇ ਜਿਹੜੇ ਪੰਚ ਖੜ੍ਹੇ ਸੀ ਉਹ ਆਜ਼ਾਦ ਖੜ੍ਹੇ ਸੀਗੇ। ਇੱਕ Narinder Kaur wife of Harpreet Singh, Karnail Singh son of Rulda Singh. ਪਹਿਲਾਂ ਕਦੇ ਪੰਚ ਨਹੀਂ ਬਣੇ, ਨਾ ਉਹ ਖੜ੍ਹੇ ਹੈ, ਆਮ ਬੰਦੇ ਸੀਗੇ। ਚਲੋ ਪਿੰਡ ਵਾਲਿਆਂ ਨੇ ਮੌਕਾ ਦਿੱਤਾ, ਵਾਰਡ ਵਾਲਿਆਂ ਨੇ, ਵੀ ਤੁਸੀਂ ਸਾਡੇ ਵੱਲੋਂ ਖੜ੍ਹੋ, ਤੁਸੀਂ ਵਿਕਾਸ ਕਰਾਇਓ ਸਾਡੇ ਵਾਰਡ ਦਾ। ਉਹਨਾਂ ਦੇ ਕਾਗਜ਼ ਰਿਜੈਕਟ ਕਰਾ ਤੇ ਐਲੀਗੇਸ਼ਨ ਕੀ ਲਾਇਆ ਵੀ ਤੁਹਾਡੇ ਘਰ ਵਿੱਚ ਰੈਂਪ ਹੈ ਜਾਂ ਤੁਹਾਡਾ ਬਾਦਰ, ਇੱਕ ਦਾ ਰੈਂਪ ਲਾਤਾ, ਇੱਕ ਦਾ ਬਾਦਰਾ ਬਾਹਰ ਲਾਤਾ। ਨਾ ਕਿਸੇ ਦਾ ਬਾਦਰਾ ਬਾਹਰ ਹੈ ਜੀ ਉਹਦੇ 'ਚ, ਨਾ ਕਿਸੇ ਦਾ ਰੈਂਪ ਹੈ। ਦੋਨੇ ਘਰ ਉਹ ਬਾਹਰ ਵਾਈ ਪਾਏ ਹੋਏ ਹੈ, ਆਪਣੀ ਜਗ੍ਹਾ 'ਚ ਪਾਏ ਹੋਏ ਹੈ, ਰਜਿਸਟਰੀ ਵਾਲੀ ਜਗ੍ਹਾ ਦੋਨਾਂ ਦੀ। ਕੋਈ ਲੈਣਾ ਦੇਣਾ ਨਹੀਂ ਹੈਗਾ ਉਹਨਾਂ ਦਾ ਪੰਚਾਇਤੀ ਜ਼ਮੀਨ ਨਾਲ। ਫਿਰ ਵੀ ਉਹਨਾਂ ਦੇ ਕਾਗਜ਼ ਕੈਂਸਲ ਕਰ ਚੁੱਕੇ ਕੱਲ੍ਹ।
ਤੇ ਕੀ ਮੰਗ ਕੀ ਕਰਦੇ ਹੋ?
ਹੁਣ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਦੇ ਕਾਗਜ਼ ਬਹਾਲ ਕਰਕੇ ਉਹਨਾਂ ਨੂੰ।